ਵਾਹਿਗੁਰੂ ਸਾਹਿਬ ਜੀਓ ਰਹਿਰਾਸ ਸਾਹਿਬ ਸੋਦਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕਿਤੇ ਤੇਰੇ ਗਾਵਨ ਹਾਰੇ ਕਿਤੇ ਤੇਰੇ ਰਾਗ ਪਰਿ ਸੋ ਕਹੀਐ ਕਿਤੇ ਤੇਰੇ ਗਾਵਨ ਹਾਰੇ ਗਾਵਨ ਤਦਨੋਂ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਉਹ ਗਾਵਨ ਤਦਨੋਂ ਚਿਤ ਗੁਪਤ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੇ ਸੋਹਣ ਤੇਰੇ ਸਰਾ ਸਵਾਰੇ ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰਣਾ ਲੈ ਗਾਵਨ ਤੁਧਨੋ ਸਿਦਿ ਸਮਾਧੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤਦ ਨਾ ਪੰਡਿਤ ਪੜਨ ਰਖੀਸ਼ਰ ਜੁਗ ਜੁਗ ਵੇਦਾਂ ਨਾਲੇ ਗਾਵਨ ਤਦ ਨਾ ਮੋਹਣੀਆ ਮਨ ਮੋਹਨ ਸੁਰਗ ਮਛ ਪਿਆਲੇ ਗਾਵਨ ਤਦ ਨਾ ਰਕਨ ਉਪਾਏ ਤੇਰੇ ਅਠਸੜੀ ਰਥ ਨਾਲੇ ਗਾਵਨ ਤਦ ਨਾ ਯੋਧ ਮਹਾ ਪ੍ਰਸੂਰਾ ਗਾਵਨ ਤਦ ਨਾ ਖਾਣੀ ਚਾਰੇ ਗਾਵਨ ਤਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ ਸੇ ਤਦਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਨ ਸਿ ਮੈਂ ਚਿਤ ਨਯਮਨ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸੱਚੇ ਨਾਏ ਹੈ ਭੀ ਹੋ ਸੇ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਏ ਕਰ ਕਰ ਦੇਖਿਆ ਕੀਤਾ ਆਪਣਾ ਜੁਤਤੀ ਵਢਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਏ ਸੋ ਪਾਤ ਸਾਹੋ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕਿਵਡ ਵੱਡਾ ਡੇਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਨੇ ਵਾਦੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੇ ਵਡ ਜੀਰਾ ਰਹਾਉ ਸਭ ਸੁਰਤੇ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰਾਈ ਕਹਿਣ ਨ ਜਾਈ ਤੇਰੀ ਤੇਲ ਵਡਾਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾ ਕੀਆਂ ਵਡਿਆਈਆਂ ਤੁੱਦ ਵਿਣਾਂ ਸਿੱਧਿ ਕਿਨੈ ਨਾ ਪਈਆ ਕਰਮ ਮਿਲੈ ਨਾਹੀ ਠਾਕ ਰਹੀਆ ਆਖਣ ਵਾਲਾ ਕਿਆ ਵਿਚਾਰ ਸਿద్ధి ਭਰੇ ਤੇਰੇ ਪੰਧਾਰਾ ਜਿਸ ਤੋਂ ਦੇਹੇ ਸੇ ਕਿਆ ਚਾਰਾ ਲਾਲਕ ਸੱਚ ਸਵਾਰਣ ਹਾਰਾਇਆ ਸਾ ਮਹਲਾ ਪਹਿਲਾ ਆਖਾ ਜੀਵਾ ਵਿਸਰੇ ਮਰ ਜਾਉ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੇ ਲਾਗੇ ਭੂਖ ਐਤ ਭੁਖ ਐ ਖਾਏ ਚੜਿਏ ਦੁਖ ਸੋਕਿ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚੈ ਨਾਇ ਰਹਾਉ ਸਾਚੇ ਨਾਮ ਕੇ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਕਾਟ ਨ ਜਾਏ ਨਾ ਹਮਰੈ ਨ ਹੋਵੇ ਸੋਗ ਜਿੰਦਾਰਹਿ ਨ ਚੁਕੇ ਭੋਗ ਗੁਨੇ ਹੋ ਹੋਰ ਨਾਹੀ ਕੋਏ ਨਾਕ ਹੋਆ ਨਾਕ ਹੋਏ ਜਿਵੜਿਆ ਪੋ ਤੇਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀ ਤੇ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾਤ raag gujri mahalla chautha har ke jan sat gur sat purkha bino karo kripas hamkeere kiram sat gur sarnaai kar daya naam pargaas mere meet gur devo mokh ram naam pargaas gur mat naam mera praan sikhai ਹਰ ਕੀਰਤ ਹਮਰੇ ਰਹਿਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲ ਤ੍ਰਿਪਤਾਸੇ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਬਿਭਾਗਹੀਣ ਜਮਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਗ ਜੀਵੇ ਤ੍ਰਗ ਜੀਵਾਸ ਜੇਨ ਹਰ ਜਨ ਸਤਗੁਰ ਸੰਗਤ ਪਾਈ ਤਿੰਨ ਧੁਰ ਮਸਤ ਲਿਖਿਆ ਲਿਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ raag gujre mahala panjwa ka hare man chit wah uddam ja ahar har jiyo priya sel patthar me jalte upaye ta karj ke a gay kar taria mere madho ji sat sangat mere so taria ਗੁਰ ਪ੍ਰਸਾਦਿ ਕਰਮ ਪਦ ਪਾਇਆ ਸੁਖੇ ਕਾਸ਼ਟ ਹਰੇ ਰਹਾਉ ਜਨਨ ਪਿਤਾ ਲੋਕ ਸਤ ਬਨੇਤਾ ਕੋਇ ਨ ਕਿਸ ਕੀ ਧਰਿਆ ਸਿਰ ਸਿਰ ਰਜਿਕ ਸਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਉੜੇ ਉੜਿਆ ਵੈਸੇ ਕੋ ਸਾਥ ਇਸ ਪਾਛੇ ਵਿਚਰੇ ਸ਼ਰਿਆ ਤਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਾ ਸਿਸ਼ਟ ਸਿਧਾਨ ਠਾਕੁਰ ਕਰਤਲ ਧਰੇ ਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨ ਪਾਰਾ ਵਰਿਆ ਰਗਾ ਸਭ ਹਲਾ ਚੌਥਾ ਸੁਪਰਖ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਪ੍ਰਖ ਨਿਰੰਜਨ ਹਰ ਪ੍ਰਖ ਨਿਰੰਜਨ ਹਰ ਅਗਮ ਅਗਮ ਅਪਾਰ ਸਭ ਤੇ ਆਵਹਿ ਸਭ ਤੇ ਆਵਹਿ ਤੁਧ ਜੀ ਹਰ ਸਚੇ ਸਿਰਜਣਹਾਰਾ ਸਭ ਜੀਤ ਮਾਰੇ ਜੀ ਤੁਝ ਹੀ ਆਕਾਦਾਤਾ ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਣਹਾਰਾ ਹਰਿਆ ਪੇਠਾਪੁਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਦੇ ਅੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪ੍ਰਭ ਸਮਾਨਾ ਇੱਕ ਦਾਤੇ ਇੱਕ ਪਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਣੇ ਵਰਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੇ ਤੇਰੇ ਕਿਆ ਗੁਣਿਆ ਖਵਖਾਣਾ ਜੋ ਸੇ ਵਹ ਜੋ ਸੇ ਵਹ ਤੁਧ ਜੀ ਜਨ ਨਾਨਕ ਤੈਨੂੰ ਕੁਰਬਾਨਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੁਗ ਮਹਿ ਸੁਭਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰ ਧਿਆਇਆ ਜੀ ਤਨ ਟੂਟੀ ਜਮ ਕੇ ਫਾਸੀ ਜਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਤਨ ਕਾ ਭਉ ਸਭ ਗਵਾਸੀ ਜਿਨ ਸੇ ਵਿਆ ਜਿਨ ਸੇ ਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਨ ਹਰ ਤੇ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕਰੇ ਹਰ ਪੂਜਾ ਜੀ ਤਬ ਦਾ ਪਿਜ ਪਿਬੇ ਅੰਤਾ ਤੇਰਿਆ ਨੇਕ ਤੇਰਿਆ ਨੇਕ ਪਰਿਵ ਸਿਮਰਤ ਸਾਸਤ ਜੇ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਰਨਾਨਕ ਜੀ ਜੋ ਭਾਵ ਹੈ ਮੇਰੇ ਹਰ ਭਗਵੰਤਾ ਤੁਮ ਆਦਿ ਪ੍ਰਖਾ ਪਰਮ ਪ੍ਰਕਰਤਾ ਜੀ ਤੁਧ ਜੇ ਵਡਿਆ ਵਰ ਨ ਕੋਈ ਤੂੰ ਜੁਗ ਜੁਗੇ ਕੋ ਸਦਾ ਸਦਾ ਤੂੰ ਇੱਕ ਜੀ ਤੂੰ ਨੈ ਚਲ ਕਰਤਾ ਸੋਇ ਤੁਦੇ ਆਪੇ ਭਾਵੇ ਸੋਇ ਵਰਤੇ ਜੀ ਤੁਵਾ ਪਿ ਕਰੇ ਸੋਇ ਤੁਦੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋ ਵੀ ਆਸਾ ਬਹਲਾ ਚੌਥਾ ਤੂੰ ਕਰਤਾ ਸਚਿਆਰ ਮੈਡਾ ਸਾਈ ਜਦ ਭਾਵੇ ਸੋਇ ਥਿਸ ਜਤ ਤਉ ਦੇਹ ਸੋਇ ਹਪਾਇ ਰਹਾਓ ਸਭ ਤੇਰੀ ਤੂੰ ਸਭਨੇ ਧਿਆਇਆ ਜਿਸ ਨੂੰ ਕਿਰਪਾ ਕ੍ਰਿਹਿਤ ਨਾਮ ਰਤਨ ਪਾਇਆ ਗੁਰਮੁਖ ਲਾਧਾ ਮਨ ਮੋਗਾ ਵਾਇਆ ਤਦਿਆ ਵਿਛੋੜਿਆ ਮਿਲਾਇਆ ਤੂੰ ਦਰਿਆ ਸਭ ਤੁਝੇ ਮਾਹੇ ਤੁਝ ਬਿਨੂ ਜ ਕੋਈ ਨਾਹੇ ਜੀ ਜਨ ਸਭ ਤੇ ਰਖੇ ਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨੂੰ ਤੂ ਜਨਾਹੇ ਸੋਏ ਜਨ ਜਾਣੇ ਹਰ ਗੁਣ ਸਦਿ ਆਖ ਵਖਾਣੇ ਜਿਨ ਹਰਿ ਸੇਵਿਆ ਤਿੰਸੁ ਪਾਇਆ ਸਹਿਜੇ ਹਰਿ ਨਾਮ ਸਵਾਇਆ ਤੂ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿੰਦੂ ਜਾਵ ਨ ਕੋਈ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਤਿਤ ਸਰਵ ਰੜੇ ਭੇਲੇ ਨਿਵਾਸਾ ਪਾਣੀ ਪਾਵਗਤ ਨਹਿ ਕੀਆ ਪੰਕਜ ਮੋ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੀ ਅਲੇ ਮਨੇ ਇਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣ ਵਤਨ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਾ ਮਹੱਲਾ ਪੰਜੇ ਬਾਪਈ ਪ੍ਰਾਪਤਿ ਮਾਨੁਖ ਦੇਹੁ ਰੀਆ ਗੋਬਨ ਮਿਲਨ ਕੇ ਤੇਰੀ ਬਰੀਆ ਅਬਰਕਾਜ ਤੇਰਾ ਕਿਤੈ ਨ ਕਾਮ ਮਿਲ ਸਾ ਸੰਤ ਭਜ ਕੇ ਬਲ ਨਾਮ ਸਰੰਜਾਮ ਲਾਗ ਭਉਜਲ ਤਰਨ ਕੈ ਜਨਮ ਬ੍ਰਧਾ ਜਾ ਤਰੰਗ ਮਾਇਆ ਕਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਨਿਆ ਹਰ ਰਾਇਆ ਕਹ ਨਾਨਕ ਬਨੀਚਿ ਕਰਮਾ ਸ਼ਰਣ ਪ੍ਰੇਕਿ ਰਖੁ ਸਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਵੀ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤ ਪਾਰਾ ਹਮਰੇ ਦੁਸ਼ਟ ਸਵੇ ਤੁਮ ਘਾਵ ਹੋਇਆ ਪਹਾਤ ਦੇ ਮੋਹ ਬਚਾਵ ਸੁਖੀ ਵਸੈ ਮੋਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਚਾਨਜ ਕਰਦੇ ਕਰੇ ਸਭ ਬਿਰਨ ਕੋ ਆਜ ਸੰਗਰੇ ਹੈ ਪੂਰਨ ਹੋਏ ਹਮਾਰੀ ਆਸ ਤੂਰ ਭਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਵਰਣਾ ਧਾਉ ਜੋ ਗਰਚਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਹੈ ਚੁਨ ਚੁਨ ਸਤਰ ਹਮਾਰੇ ਮਾਰੀਏ ਹੈ ਆਪ ਹਾਥ ਦੇ ਮੁਝੇ ਬਰੇ ਮਰਨ ਕਾਲ ਕਾ ਤਰਾਸ ਨ ਵਰੇ ਹੋ ਜੋ ਸਦਾ ਹਮਾਰੇ ਪਛਾ ਸਰੀਆ ਸੋਜ ਜੂ ਕਰੇ ਹੋ ਰਛਾ ਰਖ ਲੇ ਹੋ ਮਹਿ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो प्रीति चंद्रदास कंता काल पाए ब्रह्मा भक्तरा काल पाए शिवजू अवकरा काल पाए करबिशन प्रकाश सगला काल का किया तमाशा जवन काल योगी शिव कीयो भेद राज ब्रह्मा जूथियो जवन काल सब लोग सवारा नमस्कार है ताहै हमारा जवन काल सब जगत बनायो ਦੇਵ ਦੇ ਤੂਜੇ ਸ੍ਰੀ ਉਪਜਾਇਓ ਅਦ ਅੰਤੇ ਕੇ అవਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਓ ਸ਼ਤਰਨ ਕੋ ਪਨ ਮੋ ਬਦਕਿਓ ਘਟ ਘਟ ਕੇ ਅੰਦਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਦੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਲੇ ਜਾਬੇ ਉਦ ਕਰਖ ਕਰਾ ਕਰਤਾ ਰਾ ਪ੍ਰਜਾ ਤਰ ਤਬ ਦੇਹ અપਾਰਾ ਜਬਿਆ ਕਰਖ ਕਰਤ ਹੋ ਕਬ ਤੂੰ ਮੈ ਮਿਲਤ ਦੇਹ ਤਰ ਸਭ ਹੂ ਜਿਤੇ ਬਦਨ ਸ੍ਰਿਸ਼ਟ ਸਭ ਧਾਰ ਆਪੇ ਆਪਣੀ ਬੂਝ ਉਚਾਰੇ ਤਉ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭੁਕਾਰ ਅਨਰਲਾਮ ਬਵਾਦ ਅਲੇਲ ਅਨਾਦ ਅਸੰਭ ਤਾਕਾ ਮੂੜੇ ਚਾਰਤ ਭੇਦਾ ਜਾਕੋ ਭੇਵ ਨ ਪਾਉ ਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪੇ ਆਪਣੇ ਬੁਧ ਹੈ ਜਿਤੇ ਵਰਨਤ ਭਿੰਨ ਭਿੰਨ ਤੋ ਹੈ ਤੇ ਤੇ ਤੁਮਰਾ ਲਖਨ ਜੈ ਪਸਾਰਾ ਕਹਿਵੇ ਸਜਾ ਪ੍ਰਥਮ ਸੰਸਾਰਾ ਏ ਕੈ ਰੂਪੀ ਅਨੂਪ ਸਰੂਪarang ਪੇਉਰਾ ਕੈ ਭੂਪਾਇੰਡ ਜੈ ਰਸ ਤੇ ਕਿਨੀ ਉਤਪਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਵ ਹੈ ਬੈਠਾ ਕਹੋ ਸਿਮੜ ਭਇਓ ਸ਼ੰਕਰਾ ਕੈਠਾ ਸਿਗਰੀ ਸ੍ਰੇਸ਼ਟ ਦਿਖਾਇ ਚੰਪਾਵ ਯਾਦ ਜੁਗਾਦ ਸਰੂਪ ਸਯੰਭਵ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਆ ਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਤਾ ਸਕਲ ਮਲੇਸ਼ ਕਰੋ ਰਣ ਘਤਾ ਜੇ ਆਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਿਵਨ ਪਗ ਪ੍ਰੇਤਿ ਹਾਰੇ ਤਿਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰਚਾ ਹੋਇ ਤਹੇ ਸਬ ਕਾਲਾ ਦੁਸ਼ਟ ਰਸਤਰ ਤਨ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜੈ ਨਹਿ ਰਹੋ ਤਾਕੇ ਤਾਪ ਤਨ ਕਮੋਹ ਰਹੋ ਹਿਰਦ ਸਿਧ ਕਰਮ ਸਭ ਹੋਏ ਦੁਸ਼ਟ ਸ਼ਹਾਸ਼ ਵਸਕੇ ਨ ਕੋ ਇਕ ਬਾਰ ਜਨ ਤਮੈ ਸਹਾਰਾ ਕਾਲ ਫਾਸਤੇ ਤਾਹੇ ਉਬਾਰਾ ਜੇ ਨਾ ਨਰਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੇ ਮੈਂ ਸ਼ਰਮ ਤੇ ਹਾਰਿਆ ਪਹਾੜ ਦੇਹੋ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵੇਆ ਪਾਏ ਗਹੀ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਅਨਿਓ ਰਾਮ ਰਹਿਮ ਪੁਰਾਨ ਪੁਰਾਨ ਅਨੇਕ ਅਹਮ ਤੇ ਇਕ ਨ ਮੰਨਿਓ ਸਿਮਰਤ ਸਾਸਤਰ ਬੀਦ ਸਭੇ ਗੋ ਭੇਰ ਕਹ ਹਮ ਇਕ ਨ ਜਾਣਿਓ ਸਰੀਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋਹਿ ਬਖਾਨੇ ਦੁਹਰਾ ਸਗਲ ਦਵਾਰ ਕੋ ਛਾੜ ਕੇ ਗਏ ਤੁਹਾਰ ਦਵਾਰ ਬਹਿ ਗਏ ਕਿ ਲਾ ਜਸ ਗੋਬਿੰਦਾ ਸੁਹਾਰ ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭੈ ਬਿਰਵਾਇ ਸਤਿਗੁਰ ਵੇ ਪਾਇਆ ਸਰਗੁਰਤਾ ਪਾਇਆ ਸਹਿਜ ਸੇਤੀ ਮਨੁ ਜੀ ਅਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਉਣੇ ਆਈਆਂ ਸ਼ਬਦੋ ਤਾਂ ਗਾਵੋ ਹਰਿ ਕੇਰਾ ਮਨ ਜਿ ਨਿਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ اے ਮਨ ਮੇਰਾ ਤੂੰ ਸਰਦਰ ਹੋ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਦੁਖ ਸਭ ਵਿਸਾਰਣ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨੰਗਲਾ ਸਭ ਰਾਸ ਸੁਆਮੀ ਸੋ ਕਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚ ਸਹਿਬਾ ਕਿਆ ਨਾਹੀਂ ਕਰਤੇ ਰਹਿ ਕਰਦੰਦੇ ਰਹਿ ਸਭ ਕੇ ਸਹਿ ਜਿਸ ਦੇ ਸੋ ਪਾਵੇ ਸਦਾ ਸਿਮਸਲਾ ਤੇਰੀ ਨਾਮ ਅੰਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੂ ਸਾਚ ਨਾਮ ਆਧਾਰ ਮੇਰਾ ਜਿਨ ਕੋ ਖਾਸ ਸਾਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨੇ ਛਾਂ ਸਾ ਪੁਜਾਈਆਂ ਸਰਾ ਕੁਰਬਾਨ ਕੀਤਾ ਗੁਰੂ ਵਿਟੋ ਜਿਹਦੇ ਹਵੜਿਆ ਨਿਆ ਕਹਿ ਨਾਨਕ ਸੁਣਾ ਸੰਤੋਸ਼ ਵਤ੍ਰੋਪਿਆ ਰੂ ਸਾਚ ਨਾਮ ਮੇਰਾ ਆਧਾਰੋ ਉਹ ਆਜੇ ਪੰਜ ਸ਼ਬਦ ਤਿਤ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਘਰ ਧਾਰੀ ਆ ਪੰਜ ਦੋ ਤਦ ਵਸੇ ਤੇ ਕਾਲ ਘੰਟ ਕਮਾਰਿਆ ਤੁਰ ਕਰਮ ਪਾਇਆ ਤੁਜਿਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਹਿ ਸੁਖੁ ਵਤਿਤ ਘਰ ਅਨਹ ਦਵਾਜੇ अनद सुनो वड भागे हो सकल मनोरथ पुरे पार ब्रह्म प्रपाय उतरे सगले सुरे दुख रो संताप उतरे सुनी सच्ची वाणी संता साजन भये श्रसे पुरे गुरु ते जानी सुनते बिनित कहते पवित सत गुरु रहया भर पुरे बिनवंतनान गुरु चरण लागे बाज्यान हलतुरे ਮੁੰਦਾ ਮਣੀ ਮਹੱਲਾ 5ਵਾਂ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋ ਵਿਚਾਰ ਹੋਏ ਮ੍ਰਿਤਨਾਮ ਠਾਕਰੋ ਕਾ ਪਏ ਜਿਸ ਕਾ ਸੰਸਾਰ ਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰ ਹੋਏ ਵਸਤਾ ਤਜਿ ਨਹਿ ਜਾਇ ਨਿਤ ਨਿਤ ਰਖੁਰਤਾਰ ਤਮ ਸੰਸਾਰ ਚਰਨ ਲਗਤ ਰਿਐ ਸਬ ਨਾਨਕ ਬ੍ਰਹਮ ਪ੍ਰਸਾਰੋ ਸਲੋਕ ਮਹੱਲਾ 5ਵਾਂ 13 ਕੀਤਾ ਜਾ ਤੋ ਨਾਹੀ ਮੈਨੂੰ ਜੋਗ ਕੀਤਾ ਈ ਮੈਂ ਨਿਰਗੁਣਿਆ ਰੇ ਕੋ ਗੁਣ ਨਾਹੀ ਆਪੇ ਤਰਸ ਪਏ ਹੋਈ ਦਰਸ ਪਿਆ ਮੇਰਾ ਤੋਈ ਸਰਗੁਰ ਸਜਣ ਮਿਲੇ ਆਨੰਕ ਨਾਮ ਮਿਲੇ ਤਾ ਜੀਵ ਤਨ ਮਨ થી ਵਹਿ ਰਿਆ ਦਰਸ ਭਿਆ ਮਹਿਰਮਤ ਹੋਏ ਸਤਿਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵ ਮਾਨਵੰਤੀ ਬਹਿਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ